ਹਾਂ
ਮੈਂ ਸਕ੍ਰਿਪਟ ਰਾਈਟਰ, ਇਹ ਸਾਡੇ ਵੀਡੀਓ ਐਡੀਟਰ,
ਹਾਂ, ਐਡੀਟਰ।
ਸਾਡੀ ਪਾਰਟੀ।
ਇਹ ਗੱਲਾਂ ਮਾਰ ਮਹਿਕਮਾ,
ਇਹ ਅਸੀਂ
ਇਹ ਸਾਡੇ ਸਾਥੀ।
ਇਹ ਗੱਲਾਂ ਮਾਰ ਮਹਿਕਮਾ, ਇਹ ਨਲਾਇਕ ਪਾਰਟੀ।
ਜੋ ਵੀ ਸਕ੍ਰਿਪਟ ਆ ਉਹ ਮੇਰੇ ਵੱਲੋਂ ਲਿਖੀ ਜਾਂਦੀ ਆ, ਜੋ ਵੀ ਟੌਪਿਕ ਅਸੀਂ ਕਰਨਾ ਹੁੰਦਾ ਹੈ ਨਾ ਸ਼ੇਅਰ, ਉਹ ਮੈਂ ਕਿਆ ਕਰ ਲਿਖਦੀ ਆ, ਤੇ ਇਹਦੀ ਵੀਡੀਓ ਇਸ ਤੋਂ ਬਾਅਦ ਜੋ ਵੀ ਐਡੀਟਿੰਗ ਕਰਨੀ ਆ, ਅਪਲੋਡ ਕਰਨੀ ਆ, ਮਲਕੀਤ ਦਾ ਚੈਨਲ ਆ, ਉਹ ਮਲਕੀਤ ਨੇ ਕਰਨੀ ਹੁੰਦੀ ਆ।
ਨਹੀਂ, ਦੋਏ ਪੋਸਟਾਂ ਹੁੰਦੀਆਂ।
ਆ ਜਾਓ ਪੁੱਤ, ਆ ਜਾਓ, ਕੰਮ ਥੋੜਾ ਨਿਬੜਿਆ ਨਹੀਂ ਹੈਗਾ ਜੀ।
ਹਾਂ ਬੇਬੇ, ਆਉਂਦੀ ਆ ਗਈ, ਮੁੱਕ ਗਿਆ ਕੰਮ, ਆ ਗਈ, ਆਈ ਮੈਂ।
ਆ ਜਾਓ, ਘੜੀ ਬੈਠੀ ਬਹਿ ਜਾ ਕਰੋ ਮੇਰੇ ਕੋਲ। ਆ ਜਾਓ ਪੁੱਤ, ਆ ਜਾਓ।
ਉਹ ਹੋਰ ਹੋਰ ਮੁੱਕ ਗਿਆ ਸਾਰਾ ਕੰਮ, ਘੜੀ ਧੁੱਪਾਂ ਸੇਕ ਲੈਂਦੇ ਆ।
ਕੰਮ ਨਿਬੇੜ ਲਿਆ ਹੈਗਾ? ਚੱਲ ਵਧੀਆ ਕਰਿਆ, ਬਹੁਤ ਵਧੀਆ ਕਰਿਆ, ਵਧੀਆ ਕਰਿਆ।
ਆਹ,
ਆ ਜਾ ਪੁੱਤ, ਤੂੰ ਵੀ ਆ ਜਾ।
ਜੀ, ਸਤਿ ਸ਼੍ਰੀ ਅਕਾਲ ਮਲਕੀਤ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸਤਿ ਸ੍ਰੀ
ਅਕਾਲ।
ਸਤਿ ਸ਼੍ਰੀ ਅਕਾਲ।
ਅਕਾਲ। ਆ ਗਈ ਭੈਣੇ, ਬਹਿ ਜਾ।
ਹਾਂ ਹਾਂ, ਕਿਆ ਹਾਲ ਹੈ?
ਠੀਕ ਹੈ, ਵਧੀਆ ਹੈ, ਆ ਜਾ ਇੱਥੇ ਬਹਿ ਜਾ।
ਹੋਰ
ਆ ਜਾ।
ਵਧੀਆ ਵਧੀਆ।
ਉਹ ਹੋਰ ਦੋ ਸਹੇਲੀਆਂ ਨਹੀਂ ਆਈਆਂ ਹਜੇ?
ਆਈਆਂ ਨਹੀਂ ਹੋਣੀਆਂ ਅਜੇ, ਉੱਪਰ ਨੂੰ ਬਹਿ ਜਾਓ।
ਉਹ ਨਹੀਂ ਆਈਆਂ, ਬਹਿ ਜਾ ਉੱਪਰ ਨੂੰ ਹੋ ਕੇ, ਸਵਾਰ ਕੇ ਬਹਿ ਜਾ।
ਬੈਠਦੀ ਹਾਂ।
ਹੋਰ ਅਸੀਂ ਕਿਹਾ ਫਿਰ ਬੈਠ ਕੇ ਗੱਲਾਂ ਬਾਤਾਂ ਹੀ ਮਾਰ ਲਈਏ।
ਆਈਆਂ ਨੀ। ਧੁੱਪਾਂ ਬਹੁਤ ਸੋਹਣੀ ਆ।
ਹੋਰ ਕਿਆ, ਧੁੱਪ ਸੇਕ ਲਈਏ, ਵਿਟਾਮਿਨ ਡੀ ਲੈ ਲਈਏ, ਨਾਲੇ ਟਾਈਮ ਵਧੀਆ ਲੰਘ ਜਾਣਾ।
ਧੁੱਪ ਸੇਕ ਲਈ। ਗਿਆ।
ਆਈਆਂ ਨਹੀਂ ਉਹ? ਤਾਂ ਕਹਿੰਦੇ ਨਾਲ ਟਾਈਮ ਦਿੱਤਾ ਵਾ ਤਾਂ ਵੀ ਇੰਨੇ ਵਜੇ ਆਉਂਗੀਆਂ।
ਹਾਂ, ਬਸ ਆਂਦੀਆਂ ਹੀ ਹੋਣੀਆਂ।
ਆਉਂਦੇ ਹੀ ਹੋਣੀਆਂ ਜੀ।
ਆ ਜਾ ਭੈਣੇ ਇੱਥੇ ਸਾਡੀ ਸਕੂਟਰੀ ਵੀ।
ਆ ਜਾਓ, ਗੱਡੀ ਪੇਟ ਕਰਦੇ ਪਏ ਤੁਹਾਡੀ।
ਬਈ ਆਪਣੀ ਬ੍ਰੇਕ ਠੀਕ ਕਰਾਓ ਜੇ ਸਾਨੂੰ ਨਹੀਂ ਹੈਗੀ।
ਬ੍ਰੇਕ ਹੈਗੀ ਆ, ਤੈਨੂੰ ਹੀ ਨਹੀਂ ਆਉਂਦੀ, ਤੈਨੂੰ ਆਦਤ ਹੈ ਪੈਰਾਂ ਨਾਲ ਲਾਉਣ ਦੀ।
ਆਹੋ, ਇਹ ਆਉਂਦੇ ਹੋਏ
ਮੈਂ ਚਲਾ ਕੇ ਲਿਆਈ ਆ ਹੁਣ।
ਇੱਥੇ ਬਹਿ ਜਾ, ਤੂੰ ਇੱਥੇ ਆ ਜਾ।
ਚਲਾ ਕੇ ਲਿਆਈ।
ਆਹੀ ਲੈਣ ਗਈ ਉਹਨੇ
ਹੋਰ
ਹੋਰ ਕਿੱਦਾਂ?
ਸਕੂਟਰੀ ਪਰ।
ਹੋਰ ਵਧੀਆ ਹੈ। ਅਸੀਂ ਆਪਾਂ ਬੇਬੇ ਜੀ ਨੂੰ ਪੁੱਛਦੇ ਤੇ ਮੈਂ ਕਿਹਾ ਵੀ ਆਪਣੇ ਜ਼ਮਾਨੇ ਦੀ ਕੋਈ ਗੱਲਬਾਤ ਸੁਣਾਓ, ਤਾਂ ਸੁਣਾਉਂਦੇ ਤੇ ਕਹਿੰਦੇ ਜਦ ਫੋਨ ਨਹੀਂ ਤੇ ਹੁੰਦੇ ਵੀ ਰਲ ਮਿਲ ਕੇ ਬੈਠਦੇ, ਤੇ ਹੁਣ ਕਿੱਥੇ ਬੈਠਦੀਆਂ।
ਹਾਂ, ਟਾਈਮ ਹੀ ਨਹੀਂ ਕਿਸੇ ਕੋਲ ਅੱਜ ਕੱਲ੍ਹ,
ਹਾਂ,
ਇੱਥੇ ਬਹਿ ਜਾ।
ਹੁਣ ਤਾਂ ਫੋਨ ਪਰ ਲੱਗੇ ਰਹਿੰਦੇ ਆ।
ਸਾਰਾ ਦਿਨ ਤਾਂ ਮੋਬਾਈਲਾਂ 'ਚ ਵੜੇ ਰਹਿੰਦੇ ਆ ਯਾਰ।
ਹਾਂ
ਆਪਣਾ ਪਤਾ ਕਿੰਨਾ ਵਧੀਆ ਬਚਪਨ ਦਾ, ਐਤਵਾਰ
ਹਾਂ
ਹੋਰ ਕਿੰਨਾ।
ਨੂੰ ਨਾ।
ਐਤਵਾਰ ਨੂੰ ਨਾ ਫਿਲਮ ਆਉਂਦੀ ਤੀ, ਸ਼ਨੀਵਾਰ ਐਤਵਾਰ ਆਉਂਦੀ ਤੀ ਫਿਲਮ, ਹੈਨਾ,
ਹਾਂ,
ਹਾਂ।
ਸ਼ਾਮ ਨੂੰ।
ਹੂੰ,
ਅਸੀਂ ਨਾ ਸਾਰੇ ਕੰਮ ਭੱਜ ਭੱਜ ਕੇ ਮੁਕਾਣੇ। ਘਰ ਦੇ ਕਹਿੰਦੇ ਹੁੰਦੇ ਤੇ ਵੀ ਟੀਵੀ ਨਹੀਂ ਤੁਹਾਨੂੰ ਦੇਖਣ ਦੇਣਾ ਜਦ ਤੱਕ ਕੰਮ ਨਹੀਂ ਨਾ ਮੁੱਕਿਆ, ਤੁਹਾਨੂੰ ਟੀਵੀ ਨਹੀਂ ਦੇਖਣ ਦੇਣਾ। ਅਸੀਂ ਸਾਰਿਆਂ ਨੇ ਭੱਜ ਭੱਜ ਕੰਮ ਮੁਕਾਣੇ, ਫਿਰ ਅਸੀਂ ਟੀਵੀ ਦੇਖਣਾ, ਫਿਰ 7:30 ਵਜੇ ਖਬਰਾਂ ਆਉਣੀਆਂ, ਫਿਰ ਆਉਂਦਾ ਹੁੰਦਾ ਤਾਂ ਫਿਲਮ ਦਾ ਬਾਕੀ ਹਿੱਸਾ 7:45 ਪਰ।
ਉਹ ਵੀ ਦੇਖਣਾ।
ਫਿਰ ਅਸੀਂ ਉਹਦੇ 'ਚ ਫਟਾਫਟ ਫਿਰ ਰੋਟੀ ਰੂਟੀ ਖਾ ਕੇ, ਭਾਂਡੇ ਮਾਂਜ ਕੇ ਫਿਰ ਬਹਿ ਜਾਣਾ ਆ ਕੇ 15 ਮਿੰਟ 'ਚ ਕਰਨੇ ਨੂੰ।
ਮੇਰੀ ਪਤਾ ਮਲਕੀਤ ਕਿਆ ਦੀ ਕਾਮਨ ਗੱਲ, ਇੱਕ ਨਾ ਕਿਆ ਕਹਿੰਦੇ ਜਦ ਉਹ ਇੱਕ ਇੱਕ ਗੀਤ ਵਿੱਚ ਨਾ ਇੱਕ,
ਹਾਂ, ਚਿੱਤਰਮਾਲਾ ਆਉਂਦੀ ਤੀ, ਹੈਨਾ।
ਯਾਰ ਚਿੱਤਰਮਾਲਾ ਨਹੀਂ, ਉਹ ਚਿੱਤਰਮਾਲਾ ਵੀ ਆਉਂਦੀ ਤੇ ਚਿੱਤਰਮਾਲਾ 'ਚ ਤਾਂ ਨਾ ਇੱਕ ਗੀਤ ਆਉਂਦਾ ਤਾ ਬਸ ਪੰਜਾਬੀ, ਉਹ ਅੱਧੇ ਘੰਟੇ ਦਾ ਪ੍ਰੋਗਰਾਮ ਦਾ, ਮੈਂ ਉਹ ਸਾਰੇ ਹੀ ਦੇਖੀ ਜਾਂਦੀ ਸੀ ਬੈਠੀ ਜਿੰਨਾ ਚਿਰ ਮੁੱਕ, ਇੱਕ ਗੀਤ ਵਾਸਤੇ, ਇੱਕ ਪੰਜਾਬੀ ਵਾਸਤੇ, ਕਦੇ ਇੱਕ ਹਿੰਦੀ ਆ ਜਾਣਾ, ਕਦੇ ਇੱਕ ਪੰਜਾਬੀ।
ਹਾਂ ਹਾਂ, ਅੱਛਾ, ਇੱਕ ਇੱਕ ਗੀਤ ਪਿੱਛੇ।
ਇੱਕ ਮੈਨੂੰ ਪਤਾ ਕਿਆ ਉਹ ਲੱਗਦਾ ਹੁੰਦਾ ਤਾਂ ਮੈਜਿਕ, ਜਿਸ ਤਰ੍ਹਾਂ ਨਾ ਜਾਦੂ ਹੋ ਰਿਹਾ ਹੈ। ਇੱਕ ਗੀਤ 'ਚ ਨਾ ਜਾਂ ਕੋਈ ਹੀਰੋ ਹੀਰੋਇਨ ਨਾਲ ਕੱਪੜੇ ਬਦਲ ਲੈਣੇ, ਦੇਖੀ, ਹਾਏ ਮੈਂ ਕਹਿਣਾ ਹਾਏ ਇੱਕ ਵਾਰ ਡਰੈਸ ਚੇਂਜ ਕਰ ਲਈ, ਦੋ ਵਾਰ ਬਦਲ ਲਈ, ਤੀਸਰੀ ਬਦਲ ਲਈ, ਹਨਾ ਕਿੰਨਾ ਯਾਰ ਕਿੱਦਾਂ ਬਦਲ ਹੋ ਜਾਂਦੇ, ਸਾਡੇ ਵਾਸਤੇ ਤਾਂ ਜਾਦੂ ਹੀ ਤਾਂ ਇੱਕ ਤਰ੍ਹਾਂ ਦਾ, ਹਨਾ।
ਹਾਂ ਹਾਂ, ਇਹਨਾਂ ਦੇ ਕੱਪੜੇ ਪਤਾ ਨੀ ਕਿੱਦਾਂ ਬਦਲ ਜਾਂਦੇ। ਹਾਂ
ਹੁਣ ਜਦ ਆਪਾਂ ਉਹ ਰੀਲਾਂ ਐਡਿਟ ਕਰਦੇ ਆ ਹਨਾ, ਫੇਰ ਪਤਾ ਲੱਗਦਾ ਵੀ ਕਿੱਦਾਂ ਹਨਾ ਇਹ ਸਾਰਾ ਸਿਸਟਮ ਚੱਲ ਰਿਹਾ ਹੁੰਦਾ ਹੈ।
ਐਡਿਟ ਕਰਦੇ ਫਿਰ ਪਤਾ ਲੱਗਿਆ ਹਾਂ ਸਾਨੂੰ ਵੀ। ਹਾਂ, ਉਸ ਟਾਈਮ ਸਾਨੂੰ।
ਬਈ ਵੀ ਸਾਡੇ ਵਾਸਤੇ ਤਾਂ ਉਹ ਇੱਕ ਤਰ੍ਹਾਂ ਦੀ ਜਾਦੂ ਦੀ ਛੜੀ ਸੀ ਵੀ ਜਾਦੂ ਦੀ ਛੜੀ ਨਾਲ ਫਟਾਫਟ ਕੱਪੜੇ ਬਦਲ ਕੇ ਆਈ ਜਾ ਰਹੇ ਆ, ਹਨਾ।
ਹਾਂ,
ਤੁਸੀਂ ਦੱਸੋ ਤੁਹਾਡੇ ਦਾ ਕਿੱਦਾਂ?
ਆਪਾਂ ਪੂਰਾ ਹਫਤਾ ਵੇਟ ਕਰਦੇ ਸੀਗੇ ਇੱਕ ਫਿਲਮ ਵਾਸਤੇ ਹਨਾ।
ਵੇਟ ਕਰਦੇ
ਹਾਂ
ਫਿਰ ਉਹੀ ਆ, ਲੋਕ ਆਪਣੇ ਘਰ ਟੀਵੀ ਨਹੀਂ ਸੀ ਹੁੰਦਾ ਜਾਂ ਜ਼ਿਆਦਾ ਛੋਟੇ ਹੁੰਦੇ ਸੀਗੇ, ਫਿਰ ਲੋਕਾਂ ਦੇ ਘਰ ਦੇਖਣ ਜਾਣਾ। ਕਈ ਵਾਰੀ ਉੱਥੇ ਜਗ੍ਹਾ ਨਹੀਂ ਮਿਲਣੀ, ਉਹਨਾਂ ਨੇ ਭਜਾ ਦੇਣਾ, ਉਹਨਾਂ ਨੇ ਕਹਿਣਾ ਵੀ ਸਾਡੇ ਤਾਂ ਫੁੱਲ ਹਾਊਸ ਆ ਹੁਣ, ਫਿਰ ਦੂਜਿਆਂ ਦੇ ਘਰ ਜਾਣਾ।
ਹਾਂ
ਸਾਡੇ ਨਾ ਮੇਰੇ ਮਤਲਬ ਅਸੀਂ ਨਾਨਕੇ ਰਹਿੰਦੇ ਸੀਗੇ ਮੇਰੇ ਬਚਪਨ 'ਚ ਆਪਣੇ, ਤਾਂ ਅਸੀਂ ਉੱਥੇ ਜਾਣਾ, ਸਾਡੇ ਉੱਥੇ ਬਾਹਮਣਾਂ ਦੇ ਘਰ ਤੇ ਦੋ, ਉਹਨਾਂ ਦੋਨਾਂ ਦੇ ਟੀਵੀ ਹੁੰਦਾ ਤਾ, ਜੇ ਇੱਕ ਦੇ ਫੁੱਲ ਹਾਊਸ ਤਾਂ ਅਸੀਂ ਦੂਜੇ ਦੇ ਚੱਲ ਜਾਣਾ।
ਹਾਂ ਹਾਂ।
ਏਦਾਂ ਹੀ ਹੁੰਦਾ ਤਾ।
ਫਿਰ ਲਾਈਟ ਚਲੇ ਜਾਣੀ ਹਨਾ, ਫਿਰ ਦੌੜੇ ਘਰ
ਹਾਏ ਹਾਏ, ਲਾਈਟ,
ਲਾਈਟ ਬਹੁਤ ਪੈਂਦੀ
ਹਾਂ,
ਨੂੰ ਆਉਣਾ,
ਸੀ।
ਲਾਈਟ।
ਮਤਲਬ ਹਨਾ
ਲਾਈਟ ਦਾ ਬਹੁਤ ਪੰਗਾ ਤਾ।
ਹਾਂ, ਬਹੁਤ ਪੈਂਦੀ ਸੀ ਲਾਈਟ।
ਲਾਈਟ ਫਿਰ ਅਸੀਂ ਘਰ ਨੂੰ ਭੱਜ ਜਾਣਾ, ਲਾਈਟ ਆ ਜਾਣੀ, ਅਸੀਂ ਫੇਰ ਉਹਨਾਂ ਦੇ ਘਰ ਨੂੰ ਭੱਜ ਜਾਣਾ। ਫਿਰ ਨਾ ਇੱਕ ਵਾਰੀ ਮੇਰੇ ਡੈਡੀ ਨੂੰ ਪਤਾ ਲੱਗ ਗਿਆ ਵੀ ਲੋਕਾਂ ਦੇ ਐਂ ਦੇਖਣ ਜਾਂਦੇ, ਅਸੀਂ ਘਰ ਆ ਕੇ ਕਹਿਣ ਲੱਗ ਗਏ, ਹਾਏ ਸਾਨੂੰ ਵਾੜਿਆ ਨਹੀਂ ਹੈਗਾ।
ਹਾਂ, ਵੀ ਔਖੇ
ਡੈਡੀ ਕਹਿੰਦੇ ਅੱਜ ਤੋਂ ਬਾਅਦ ਜੇ ਤੁਸੀਂ ਗਏ ਨਾ ਕਿਸੇ ਦੇ ਟੀਵੀ ਦੇਖਣ, ਵੀ ਦੂਜੇ ਦਿਨ ਸਵੇਰੇ ਉਹ ਟੀਵੀ ਲੈ ਕੇ ਆਏ, ਕਹਿੰਦੇ ਜੇ ਅੱਜ ਤੇ ਬਾਅਦ ਕੁੱਤਾ ਵੱਢ ਦੂ ਕਿਸੇ ਦੇ ਗਏ ਆ ਤੁਸੀਂ ਦੇਖਣ। ਚੱਲ ਸਾਨੂੰ ਬਹਾਨੇ ਨਾਲ ਜਦੇ ਟੀਵੀ ਮਿਲ ਗਿਆ। ਫਿਰ ਸਾਡੇ ਘਰ ਐਵੇਂ ਹੀ ਆਉਂਦਾ ਸੀਗਾ, ਅਸੀਂ ਕਦੇ ਕਿਸੇ ਨੂੰ ਨਹੀਂ ਰੋਕਿਆ ਕਿਉਂਕਿ ਅਸੀਂ ਉਹ ਮਤਲਬ ਹਾਲਾਤ ਆਪ ਮਹਿਸੂਸ ਕਰੇ ਵੇ ਤੇ
ਵੀ ਜਾਏ,
ਕਰੇ ਵੇ ਸੀਗੇ, ਦੇਖੇ ਵੇ ਤੇ।
ਫਿਰ ਅਸੀਂ ਨਾ ਅਗਲੇ ਨੂੰ ਉਹ ਨਹੀਂ ਕਰਿਆ, ਮਤਲਬ ਬੱਚਿਆਂ ਨੂੰ ਸਭ ਨੂੰ ਅਸੀਂ ਰੋਕਿਆ ਨਹੀਂ।
ਰੋਕਿਆ ਨੀ।
ਸਾਡੇ ਇਹ ਫੁੱਲ ਹੁੰਦਾ ਦਾ, ਮਤਲਬ ਭਰਿਆ ਹੁੰਦਾ ਸੀ ਕਮਰਾ, ਬੈਠਣ ਦੀ ਜਗ੍ਹਾ ਨਹੀਂ ਸੀ ਹੁੰਦੀ।
ਤੁਸੀਂ ਆਪ ਉਹ ਸੰਤਾਪ ਹੰਢਾ ਚੁੱਕੇ ਤੇ,
ਬਸ। ਹਾਂ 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 ਹਾਂ
ਹਾਂ,
ਇਸ ਕਰਕੇ ਤੁਸੀਂ ਦੂਸਰਿਆਂ ਨੂੰ ਫੈਸਿਲਿਟੀ ਦੇ ਰਹੇ ਤੇ।
ਹਾਂ ਹਾਂ। ਫੇਰ ਅਸੀਂ ਹਾਂ ਫੇਰ ਮਤਲਬ ਅਸੀਂ ਦੋ ਤਿੰਨ ਚੀਜ਼ਾਂ ਨਾਲੇ ਲਿਆਂਦੀਆਂ, ਜੇ ਨਾਲੇ ਫਰਿੱਜ ਲਿਆਂਦਾ, ਮਤਲਬ ਫਿਰ ਸਾਡੇ ਸਾਰਿਆਂ ਨੇ ਪਾਣੀ ਪੀਣ ਆਉਣਾ, ਬਰਫ਼ ਲੈਣ ਆਉਣਾ।
ਸਾਡੇ ਤਾਂ ਹੈਗਾ ਤਾਂ ਟੀਵੀ। ਜੋ ਵੀ ਬੋਲੋ। ਹਾਂ,
ਮੈਂ ਕਦੇ ਕਿਸੇ ਨੂੰ ਮਨਾ ਨਹੀਂ ਕਰਿਆ ਹੈਗਾ, ਅਸੀਂ ਕਿਸੇ ਨੂੰ ਨਹੀਂ ਕਰਿਆ।
ਯਾਰ ਕਿਸੇ ਕਿਸੇ ਦੇ ਰੇਅਰ ਘਰਾਂ 'ਚ ਹੁੰਦੇ ਤੇ ਹਨਾ।
ਹਾਂ ਹਾਂ। ਫਿਰ ਅੱਧਾ ਪਿੰਡ ਗਿਆ ਸਾਰਾ ਹੀ ਆਉਂਦੇ ਹੁੰਦੇ ਤੇ ਸਾਡੇ ਸਿਰਫ ਪਿੰਡ 'ਚ ਤਿੰਨ ਘਰ ਫਰਿੱਜ ਹੁੰਦੇ ਤੇ, ਮਤਲਬ ਮੈਂ ਕਦੇ ਨਹੀਂ ਮਨਾ ਕਰਿਆ ਹੈਗਾ।
ਹਾਂ ਹਾਂ।
ਜਾਂ ਤਾਂ ਸਿਰ 'ਤੇ ਮਤਲਬ ਗੋਹਾ ਲੈ ਕੇ ਜਾਣਾ ਜਨਾਨੀਆਂ ਨੇ, ਟੋਕਰਾ ਰੱਖ ਕੇ ਵਾਪਸੀ ਪਰ ਨਾ ਸਾਡੇ ਘਰ ਦੀ ਜਿਹੜੀ ਬਾਹਰ ਬਗਲ ਹੁੰਦਾ ਤਾਂ ਉਹਦੇ ਪਰ ਟੋਕਰਿਆਂ ਦੀ ਲਾਈਨ ਮਤਲਬ ਖੜੀ ਹੁੰਦੀ ਸੀ, ਜਨਾਨੀਆਂ ਨੇ ਅੰਦਰ ਆ ਜਾਣਾ, ਅੰਦਰ ਆ ਕੇ ਪਾਣੀ ਪੀਣਾ ਠੰਡਾ, ਫੇਰ ਜਾਣਾ। ਜਦ ਨਹੀਂ ਤਾਂ ਐਂ ਹੁੰਦਾ, ਜਦ ਤਾਂ ਬਹੁਤ ਸਾਂਝਾਂ ਹੁੰਦੀਆਂ ਤੀਆਂ, ਹੁਣ
ਨਾਲੇ
ਯਾਰ
ਤਾਂ ਕੋਈ ਦੂਜੇ ਦੂਜੇ ਨੂੰ ਰਲ ਕੇ ਉਹੀ ਨਹੀਂ ਉਹ।
ਉਸ ਟਾਈਮ ਉਹ ਐਂਟਰਟੇਨਮੈਂਟ ਦਾ ਸਾਧਨ ਹੀ ਮਤਲਬ ਆਹ ਟੀਵੀ ਹੁੰਦਾ ਤਾ, ਜਾਂ ਫਿਰ ਆਪਣਾ ਐਂ ਕਰਦੇ ਤੇ ਸਾਡੇ ਹੋਰ ਵੀ ਥਾਂ ਮੇਰੇ ਚਾਚੇ ਤਾਏ ਦੀਆਂ ਕੁੜੀਆਂ ਬੜੀਆਂ ਤੀਆਂ, ਉਹ ਕੱਢਣੇ ਬੁਣਨੇ ਦਾ ਕੰਮ ਕਰਦੀਆਂ ਤੀਆਂ, ਦੁਪਹਿਰ ਨੂੰ ਬੈਠ ਜਾਣਾ ਸਾਰਿਆਂ ਨੇ।
ਪੀਚੋ ਖੇਲੀ ਜਾਣੀ
ਪੱਖੀਆਂ ਕੱਢਣੀਆਂ।
ਹਾਂ
ਅਸੀਂ ਸਾਰੀਆਂ ਨੇ ਗਲੀ 'ਚ ਇਕੱਠੇ ਹੋ ਕੇ ਹਨਾ, ਪੀਚੋ ਖੇਲਣੀ, ਗੈਲੜੀ ਜਿਹੜੀ ਹਨਾ ਖੇਲਣੇ, ਅੰਨਾ ਝੋਟਾ ਖੇਲਣਾ,
ਡੁੱਗਣ ਬਿੱਟੀ।
ਹਾਂ,
ਨੂਨ ਮਿਆਨੀ
ਡੁੱਗਣ ਬਿੱਟੀ।
ਊਂਚ ਨੀਚ ਖੋਲਣੀ।
ਹਨਾ, ਉਹ ਚ ਨੀ। ਅਸੀਂ ਤਾਂ ਸਾਰਾ ਦਿਨ ਨਾ ਦਰਖਤਾਂ ਪਰ ਚੜੇ ਰਹਿੰਦੇ ਤੇ ਸਾਰਾ ਦੁਪਹਿਰਾ ਸਾਡਾ ਦਰਖਤਾਂ ਪਰ ਜਾਣਾ ਤਾਂ ਕਿਤੇ ਅੰਬ ਦੇ ਪਰ ਕਦੇ ਅਮਰੂਦਾਂ ਦੇ ਪਰ, ਇੱਕ ਇੱਕ ਦਰਖਤ ਤੇ ਉਧਰ ਦੂਸਰੇ ਦਰਖਤ ਤੇ ਚੜ ਗਏ, ਦੂਸਰੇ ਦਰਖਤ ਤੇ ਉਧਰ ਤੀਸਰੇ ਦਰਖਤ ਤੇ, ਸਾਡਾ ਤਾਂ ਏਦਾਂ ਹੀ ਬਚਪਨ ਲੰਘ ਗਿਆ।
ਚੜ ਹਾਂ। ਸਾਡੇ ਨੀ ਤੇ ਦਰਖਤ,
ਮੈਂ ਛੋਟੀ ਦੀ ਜਦੋਂ ਚੜ੍ਹਦੀ ਤੀ, ਫਿਰ ਉਹ ਤੋਂ ਬਾਅਦ ਫਿਰ ਮੇਰੇ ਚਾਚੇ
ਨਹੀਂ ਸਾਡੇ ਬਹੁਤ ਤੇ, ਮੈਨੂੰ ਤਾਂ ਬਹੁਤ ਸ਼ੌਂਕ ਤਾ ਬਈ, ਬਹੁਤ ਅਮਰੂਦ ਤੋੜ
ਸਾਡੇ ਹੈ ਹੀ ਨਹੀਂ ਤੇ।
ਦੀਆਂ ਕੁੜੀਆਂ ਬੜੀਆਂ ਤੀਆਂ ਨਾ, ਉਹ ਫਿਰ ਉਹ ਕੱਢਣੇ ਬੁਣਨੇ ਦਾ ਬਹੁਤ ਕਰਦੀਆਂ ਤੀਆਂ।
ਤੋੜ ਖਾਧੇ। ਹੁਣ ਇਹ ਘਰ ਇੰਨੇ ਲੱਗੇ ਹੋਏ ਆ, ਹੁਣ ਖਾਣੇ ਟਾਈਮ ਨਹੀਂ ਲੱਗਦਾ।
ਫਿਰ ਮੈਨੂੰ ਛੋਟੀ ਹੁੰਦੀ ਨੂੰ ਸ਼ੌਂਕ ਹੋ ਗਿਆ ਤਾਂ ਵੀ
ਹੂੰ।
ਚਾਦਰਾਂ ਕੱਢਣੀਆਂ, ਪੱਖੀਆਂ ਪੱਖੀਆਂ ਬਣਾਉਣੀਆਂ।
ਕਰੋਸ਼ੀਆ ਬੁਣਨਾ, ਉਹ ਚਾਦਰਾਂ ਕੱਢਦੀਆਂ ਤੀਆਂ। ਹਾਂ, ਬਹੁਤ ਵਧੀਆ ਲੱਗਦਾ ਤਾ ਵੀ ਉਹ ਕਰਦੀਆਂ ਹੁੰਦੀਆਂ ਤੀਆਂ ਨਾ, ਉਹਨਾਂ ਨੇ ਸਿੱਖ ਲੈਣਾ।
ਸਾਡੇ ਵੀ ਨਾ ਇੱਕ ਆਂਟੀ ਹੁੰਦੇ ਤੇ ਉਹ ਦਰੀਆਂ ਬੁਣਦੇ ਹੁੰਦੇ ਤੇ ਅਸੀਂ ਮੈਂ ਵੀ ਦਰੀਆਂ ਬੁਣੀਆਂ ਏ, ਜਾਣੀ ਕਿ ਹਾਂ, ਮੇਰੇ ਮੰਮੀ ਵੀ ਬੁਣ, ਮੈਂ ਵੀ ਸ਼ਾਇਦ ਬੁਣੀਆਂ ਆਪਣੇ ਤਾਂ ਨਹੀਂ, ਪਰ ਮੇਰੇ ਸਾਡੇ ਇੱਕ ਆਂਟੀ ਹੁੰਦੇ ਤੇ ਉਹ ਦਰੀਆਂ ਬੁਣਦੇ ਤੇ ਫਿਰ ਉਹਨਾਂ ਦੀਆਂ ਕੁੜੀਆਂ ਵੀ ਕਰਦੀਆਂ ਤੀਆਂ, ਫਿਰ ਮੈਂ ਵੀ ਨਾਲ ਉਹਨਾਂ ਦੇ ਜਾ ਕੇ ਕਰਵਾਉਣਾ।
ਅੱਛਾ। ਹਾਂ
ਫਿਰ ਅਸੀਂ ਨਾ ਸ਼ਾਮ ਨੂੰ ਖੇਲਣੇ ਨੂੰ ਮੈਂ ਪਤਾ ਕਿਆ ਕਰਨਾ, ਉਹਨਾਂ ਦਾ ਟੋਕਾ ਹੁੰਦਾ ਤਾ ਕਰਨੇ ਨੂੰ ਮੈਂ ਹੱਥਾਂ ਵਾਲੀ ਮਸ਼ੀਨ ਨਾਲ ਸਾਰਾ ਉਹਨਾਂ ਦਾ ਟੋਕਾ ਕਰਵਾ ਦੇਣਾ ਵੀ ਅਸੀਂ ਇਕੱਠੀਆਂ ਨਾ ਖੇਲਣਾ ਏ,
ਹਾਂ, ਮੈਂ ਵੀ ਕਰਕੇ ਆਉਂਦੀ ਹੁੰਦੀ ਸੀ।
ਖੇਲਣਾ ਖੇਲਣਾ।
ਹਨਾ, ਉਹਨਾਂ ਦੇ ਸਾਰੇ ਕੰਮ ਮੁਕਾਣੇ
ਹਾਂ,
ਜਦ ਤਾਂ ਐ ਬੱਚੇ
ਦੂਸਰਿਆਂ ਦੇ।
ਸਾਰੇ ਸਾਰੇ ਕਰਵਾ ਕਰਾਉਂਦੇ
ਸਾਰੇ ਐ ਕਰਾਉਂਦੇ ਤੇ ਰਲ ਕੇ,
ਹਾਂ, ਰਲ ਮਿਲ ਕੇ
ਤੇ।
ਹਾਂ ਕਰਾਉਂਦੇ ਸੀਗੇ
ਇੱਕ ਦੂਏ ਦੇ ਅਸੀਂ ਕੰਮ ਕਰਵਾਣੇ
ਹੁਣ
ਰਲ।
ਵੀ ਹਨਾ, ਕੰਮ ਮੁਕਾ ਕੇ ਫਿਰ ਆਪਾਂ ਖੇਲਣਾ ਏ।
ਹੁਣ ਕੋਈ ਘਰ ਚ ਨਹੀਂ ਕਰਾਉਂਦਾ, ਹੁਣ ਘਰ ਚ ਨਹੀਂ ਦੂਜੇ ਦੂਜੇ ਦਾ ਕੋਈ ਕਰਕੇ
ਹੁਣ ਤਾਂ ਬੱਚੇ ਘਰ ਘਰ ਦੇ ਹੀ ਨਹੀਂ ਕਰਦੇ ਬੱਚੇ ਕੰਮ।
ਸਹੀ ਗੱਲ ਆ।
ਰਾਜੀ। ਕਮਰੇ 'ਚ ਬੜੇ ਤੇ ਵੀ ਕਹਿ ਦਿੰਦੇ ਸਾਡੇ ਕਮਰੇ 'ਚ
ਹਾਂ,
ਪਹਿਲਾਂ ਸਮੇਂ ਚੰਗੇ ਤੇ।
ਕਾਹਤੇ ਆਏ ਆ, ਹਨਾ। ਪਹਿਲਾਂ ਹਾਂ ਵਧੀਆ।
ਸਾਡਾ ਜ਼ਮਾਨਾ ਵਾ ਬਹੁਤ ਬਹੁਤ ਵਧੀਆ ਤਾਂ ਸਾਡਾ ਜ਼ਮਾਨਾ, ਜਿਹੜਾ ਸਾਡਾ ਜ਼ਮਾਨਾ।
ਅਸੀਂ ਸਭ ਕੁਝ ਦੇਖ ਲਿਆ ਹਨਾ,
ਹਾਂ,
ਹਾਂ,
ਅਸੀਂ ਟੀਵੀ ਵੀ ਦੇਖ ਲਿਆ, ਮੋਬਾਇਲ ਵੀ ਦੇਖ ਲਿਆ, ਬਿਨਾਂ ਟੀਵੀ ਤੇ ਵੀ ਬਚਪਨ
ਮਤਲਬ
ਪੁਰਾਣਾ ਜ਼ਮਾਨਾ ਵੀ ਦੇਖ ਲਿਆ,
ਲੰਘਿਆ, ਨਵਾਂ
ਅਸੀਂ ਪੁਰਾਣਾ ਵੀ,
ਨਵਾਂ ਵੀ ਦੇਖ
ਜ਼ਮਾਨਾ ਵੀ
ਨਵਾਂ ਵੀ।
ਲਿਆ।
ਦੇਖ ਲਿਆ ਹਨਾ।
ਹਾਂ, ਅਸੀਂ ਦੋ ਦੋ ਕੁਛ ਦੇਖ ਲਿਆ।
ਅਸੀਂ ਅੱਜ ਮਤਲਬ ਸਿਆਣੀ ਪੀੜ੍ਹੀ ਹੈ ਜਿਹੜੀ ਸਭ ਤੋਂ ਜ਼ਿਆਦਾ ਪੀੜ੍ਹੀ, ਸਾਡੀ ਪੀੜ੍ਹੀ ਸਿਆਣੀ ਹੈ।
ਹੁਣ ਤਾਂ ਐਲਸੀਡੀਆਂ ਆ ਗਈਆਂ।
ਨਹੀਂ, ਸਿਆਣੇ ਤਾਂ ਸਾਰੇ ਹੀ ਹੁੰਦੇ ਆ।
ਨਹੀਂ, ਪਰ ਸਾਡੀ ਪੀੜ੍ਹੀ ਜ਼ਿਆਦਾ ਸਿਆਣੀ ਹੈ।
ਨਹੀਂ ਨਹੀਂ, ਇਹ ਹੈ ਵੀ ਅਸੀਂ ਮਤਲਬ ਅਸੀਂ ਮਾਡਰਨ ਵੀ ਬਦਲਾਅ ਦੇਖਿਆ।
ਬਹੁਤ ਬਦਲਾਅ ਦੇਖਿਆ ਏ, ਬਹੁਤ ਬਦਲਾਅ ਦੇਖਿਆ
ਅਸੀਂ ਪੁਰਾਣੇ
ਹਾਂ,
ਏ।
ਜ਼ਮਾਨੇ 'ਚ ਵੀ ਜੀ ਲਏ, ਅਸੀਂ ਨਵੇਂ 'ਚ ਵੀ ਜੀ ਲਏ।
ਆ ਜਸਵਿੰਦਰ ਭੈਣ ਤੂੰ ਵੀ ਬੋਲ ਕੁਛ, ਤੂੰ ਬੋਲਦੀ ਹੋ ਨੀ।
ਅੱਜ ਇੱਕ ਸਹੇਲੀ ਨੇ ਨਾ, ਹੈਲੋ, ਅੱਜ ਇੱਕ ਸਹੇਲੀ ਨੇ ਮੈਨੂੰ ਨਾ ਸਵੇਰੇ ਨਾ ਗੁੱਡ ਮਾਰਨਿੰਗ ਭੇਜੀ, ਉਹਨਾਂ ਲਿਖਿਆ ਵੈਰੀ ਗੁੱਡ ਮਾਰਨਿੰਗ, ਅੱਗੇ ਵੀ ਲਿਖਤਾ।
ਹੂੰ।
ਮੈਂ ਕਿਹਾ ਵੀ ਆਹ ਵੀ ਦਾ ਕਿਆ ਮਤਲਬ ਆ? ਕਹਿੰਦੀ ਵੀ ਮਤਲਬ ਵੈਰੀ।
ਹੂੰ।
ਮੈਂ ਕਿਹਾ ਬਹੁਤ ਟਾਈਮ ਬਚਾ ਲਿਆ, ਯਾਰ ਬਾਈ ਲਿਖ ਦਿੰਦੀ, ਕਿੰਨਾ ਕੁ ਟਾਈਮ ਬਚ ਗਿਆ ਤੇਰਾ, ਹਨਾ।
ਹਾਂ।
ਤੇ ਕਹਿੰਦੀ ਮਾਡਰਨ ਜ਼ਮਾਨਾ ਹੈ। ਮੈਂ ਕਿਹਾ ਆਹੋ, ਜਿੱਕਣਾ ਕੱਪੜੇ ਛੋਟੇ ਹੋਈ ਜਾਂਦੇ, ਆਪਣੀ ਤੁਸੀਂ ਤਾਂ ਲੈਂਗੁਏਜ ਵੀ ਛੋਟੀ ਕਰਕੇ ਰੱਖਤੀ।
ਹਾਂ।
ਸ਼ਾਰਟ ਵਿੱਚ।
ਪਤਾ ਨਹੀਂ ਲੋਕ ਕਿੱਧਰ ਨੂੰ ਤੁਰ ਪਏ ਹਨਾ ਯਾਰ।
ਹਮ ਸਮਾਂ ਹੀ ਨਹੀਂ ਕਿਸੇ ਕੋਲ, ਭੱਜ ਦੌੜ ਹੁਣ ਹੈ ਤਾਂ ਅਸੀਂ ਵੀ ਵਿੱਚੇ ਸ਼ਾਮਲ ਆ, ਅਸੀਂ ਵੀ ਨਾਲੇ ਆ, ਅਸੀਂ ਵੀ ਸਮੇਂ ਦੇ ਨਾਲੇ ਆ।
ਹਾਂ, ਹਰੇਕ ਕੰਮ ਸ਼ਾਰਟ 'ਚ ਹੋ ਰਿਹਾ, ਹਰੇਕ ਕੰਮ ਸ਼ਾਰਟ 'ਚ। ਜਸਵਿੰਦਰ ਬੋਲੋ ਤੁਸੀਂ ਵੀ ਕੁਛ।
ਪਰ ਅਸੀਂ ਇੱਕ ਹੁਣ ਸ਼ੁਰੂ ਕਰਿਆ ਵੀ ਬੀਬੀਆਂ ਦੀ ਸਭਾ ਲਾਇਆ ਕਰਨੀ, ਜਿਹੜੀ ਬੀਬੀ ਨੇ ਆਪਣੇ ਵਿਚਾਰ ਰੱਖਣੇ ਉਰੇ ਰੱਖ ਸਕਦੀ ਉਹ। ਹਾਂ, ਨਾ ਇਹ ਬੀਬੀ ਬੋਲੀ, ਇਹ ਬੀਬੀ।
ਆਂਟੀ, ਤੁਹਾਡਾ ਕਿਸ ਤਰ੍ਹਾਂ ਦਾ ਤਾਂ ਬਚਪਨ?
ਵਧੀਆ ਤਾਂ ਬਸ ਪਤਾ ਠੀਕ ਸਮੇਂ ਤੇ ਬਸ ਬਹੁਤ ਵਧੀਆ ਠੀਕ ਤੇ।
ਹਾਂ,
ਹਾਂ, ਬਹੁਤ
ਬਹੁਤ
ਹਰੇਕ ਸਮੇਂ ਦੀ ਚੰਗੀ
ਵਧੀਆ।
ਜ਼ਿਆਦਾ ਠੀਕ ਹੈ।
ਵੀ ਗੱਲਾਂ ਹੁੰਦੀਆਂ, ਕੁਛ ਮਾੜੀਆਂ ਵੀ
ਇਕੱਠੇ ਹੋ ਕੇ ਬੈਠੇ ਕਰਨਾ,
ਹਾਂ, ਸਾਡੇ
ਹੁੰਦੀਆਂ ਨਾ।
ਇਕੱਠੇ ਹੋ ਕੇ ਬੈਠੇ ਕਰਨਾ, ਕੁੜੀਆਂ ਨੇ ਕੱਢਣਾ ਇਕੱਠੀਆਂ ਹੋ ਕੇ ਕੰਮ ਨਿਬੇੜ ਕੇ।
ਪਤਾ ਇੱਕ ਹੋਰ ਕਿਆ ਇੱਕ ਹੋਰ ਪਤਾ ਕਿਆ ਰਿਵਾਜ ਤਾ ਸਾਡੇ ਨਾ ਵਿਹੜੇ 'ਚ ਜਿਸ ਤਰ੍ਹਾਂ ਸਬਜ਼ੀ ਬਣਨੀ, ਉਹ ਵੀ ਅਸੀਂ ਇੱਕ ਦੂਏ ਤੇ ਲੈਂਦੇ ਦਿੰਦੇ ਤੇ,
ਹਾਂ, ਇੱਕ ਹਾਂ
ਹਾਂ ਹਾਂ, ਹੁੰਦੇ ਤੇ।
ਇਹ ਵੀ ਰਿਵਾਜ ਤਾ ਸਾਡੇ।
ਜਿਹੜੇ ਕਰਦੇ ਹਾਂ ਇਕੱਠੇ ਹਾਂ।
ਮੈਂ ਉਸ ਵੀ ਜ਼ਮਾਨੇ 'ਚ ਜਦ ਅੱਗ ਵੀ ਲੈਂਦੇ ਹੁੰਦੇ ਤੇ,
ਹਾਂ, ਅੱਗ ਵੀ ਦਿੰਦੇ ਹਾਂ
ਅੱਛਾ,
ਮੈਂ ਉਸ ਜ਼ਮਾਨੇ ਦੀ ਆ।
ਦਿੰਦੇ ਨਾ, ਅਸੀਂ ਵੀ ਦਿੰਦੇ ਹੁੰਦੇ ਹਾਂ।
ਅੱਗ ਤਾਂ ਨਹੀਂ ਮੈਂ ਦੇਖੀ।
ਅੱਗਧਾਰੀ ਲੈ ਕੇ ਆਉਂਦੇ ਹੁੰਦੇ ਤੇ।
ਹਾਂ ਨਾਰੀ ਹਾਂ,
ਅੱਛਾ,
ਲੈ ਕੇ ਆਂਦੇ
ਹਾਂ,
ਚਰੂੰਬੇ ਦਾ ਕੱਢ ਕੇ ਨਾ।
ਤੇ ਮੈਂ ਵੀ ਦੇਖੀ ਆ, ਚੁੱਲ੍ਹਿਆਂ 'ਚ ਤੇ
ਪਰ ਮੈਂ ਸਬਜ਼ੀ ਜ਼ਰੂਰ, ਹਾਂ,
ਹਾਂ
ਸਬਜ਼ੀ ਤਾਂ
ਸਬਜ਼ੀਆਂ
ਅੱਗ ਵੀ ਦੂਜੇ
ਲੈਂਦੇ।
ਤਾਂ ਸਾਡੇ ਵਿਆਹਾਂ ਤੱਕ ਵੀ, ਵਿਆਹਾਂ ਦੇ ਬਾਅਦ ਵੀ ਜਿਸ ਤਰ੍ਹਾਂ ਮੈਂ
ਦੂਜੇ ਤੇ ਲੈ ਕੇ ਆਂਦੇ ਤੇ।
ਹਾਂ,
ਦੇਖਿਆ ਸਾਡੇ, ਮੇਰਾ ਪੇਕਾ ਪਰਿਵਾਰ ਨਾ ਪਿੰਡ ਨਾ ਥੋੜਾ ਜਿਹਾ ਜਿਸ ਤਰ੍ਹਾਂ ਆਪਣੇ ਪਿੰਡਾਂ ਨਾਲ ਤੇ ਉਸ ਟਾਈਮ ਘੱਟ ਡਿਵੈਲਪ ਆ, ਬਟ ਹੁਣ ਤਾਂ ਬਹੁਤ ਵਧੀਆ ਏ।
ਹਾਂ ਹਾਂ,
ਪਰ ਸਾਡੇ 'ਚ ਪਿਆਰ ਬਹੁਤ ਆ ਉੱਥੇ ਇੱਕ ਦੂਏ ਦੇ, ਕੋਈ ਰਿਸ਼ਤੇਦਾਰ ਆ ਜਾਣਾ, ਸਾਡੇ ਤਾਂ ਹੁਣ
ਸਾਡੇ ਨਾ,
ਇਕੱਠੇ ਹੋ ਕੇ ਹਾਂ।
ਤੱਕ ਵੀ ਸਾਰੇ ਇਕੱਠੇ ਹੋ ਜਾਂਦੇ ਆ ਹਨਾ।
ਹਾਂ, ਸਾਡੇ ਵੀ ਆਂਦੇ ਵਿਹੜੇ ਸਾਡੇ ਨਾ ਕੰਧਾਂ ਨਹੀਂ ਹੈਗੀਆਂ ਕਰੀਆਂ ਵੀਆਂ, ਮਤਲਬ ਹੁਣ ਤਾਂ ਹੋ ਗਏ, ਉਸ ਟਾਈਮ ਸਾਡੇ ਬਚਪਨ ਵਿੱਚ ਸਾਰੇ ਇਕੱਠੇ ਹੀ ਹੁੰਦੇ ਤੇ ਵਿਹੜੇ
ਹਾਂ। ਹੂੰ।
ਕਿਸੇ ਦੇ ਵੀ ਨਹੀਂ ਸੀ, ਏਦਾਂ ਹੀ ਹੁੰਦਾ ਤਾ ਖੁੱਲਾ ਹੀ ਸਾਰੇ, ਕੋਈ ਰਿਸ਼ਤੇਦਾਰ ਆ ਗਿਆ ਸਾਰੇ ਮਿਲਣ ਆਉਂਦੇ ਹੁੰਦੇ
ਸਾਰਿਆਂ ਦੇ। ਹਾਂ, ਖੁੱਲੇ ਹੀ ਹੁੰਦੇ ਤੇ ਸਾਰਿਆਂ ਦੇ।
ਹਾਂ, ਜਦ ਮੇਰਾ ਨਵਾਂ
ਤੇ। ਹੁਣ ਕੋਈ ਨਹੀਂ, ਹੁਣ ਘਰ 'ਚ ਨਹੀਂ ਕੋਈ ਆਉਂਦਾ।
ਹੁਣ ਤਾਂ
ਨਵਾਂ ਜਦ ਮੇਰਾ ਵਿਆਹ ਹੋਇਆ ਨਾ, ਨਵਾਂ ਨਵਾਂ ਅਸੀਂ ਜਾਣਾ, ਦੇਖੀ ਸਾਰੇ ਵਿਹੜੇ ਵਿਹੜੇ ਦੀਆਂ ਕੁੜੀਆਂ ਨਾਲ ਆ ਜਾਣਾ,
ਹੁਣ ਤਾਂ ਕੋਈ ਬੁਲਾਉਂਦਾ ਵੀ ਨਹੀਂ ਹੈਗਾ।
ਹੁਣ ਤਾਂ ਹਾਂ।
ਕਿੰਨਾ ਮਜ਼ਾ ਆਉਂਦਾ ਤਾ ਹਨਾ। ਜੇ ਸਾਡੇ ਪਿੰਡ ਨਾ ਵਿਆਹ ਹੁੰਦਾ ਕਿਸੇ ਦਾ, ਫਿਰ ਅਸੀਂ ਮੂਵੀ ਦੀ ਵੇਟ ਕਰਦੇ ਹੁੰਦੇ ਤੇ ਵੀ ਵਿਆਹ ਦੀ ਮੂਵੀ ਲੈਣੀ ਹੈ ਨਾ।
ਹਾਂ, ਜਦ ਬੱਚੇ ਕੋਈ ਕੋਈ
ਔਰ
ਵਿਆਹ ਹੋਣੇ, ਆਨੰਦ ਦੇਖਣੇ, ਕੁੜੀਆਂ ਟਹਿਲਾਂ
ਬਣਾਉਂਦਾ ਹੁੰਦਾ ਤਾ।
ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਰਾਤ ਨੂੰ ਨਾ
ਲਗਾਉਣੀਆਂ ਕੁੜੀਆਂ ਨੇ।
ਸਾਡੇ ਘਰ ਦੇ ਤਾਂ
ਹਾਂ,
ਸਾਰੀ ਸਾਰੀ ਰਾਤ
ਬਰਾਤ।
ਵੀਸੀਆਰ ਲਾਉਂਦੇ ਹੁੰਦੇ
ਵੀਸੀਆਰ ਲੈ ਕੇ ਆਉਣਾ,
ਹਾਂ, ਵੀਸੀਆਰ ਵੀ
ਤੇ।
ਵੀਸੀਆਰ।
ਕਿਹਨੇ ਕਿਹਨੇ ਦੇਖਿਆ ਵਾ? ਮੈਂ ਵੀ
ਮੈਂ ਦੇਖਿਆ
ਮੈਂ ਵੀ
ਦੇਖਿਆ ਵਾ
ਸਾਰੀ ਰਾਤ ਅਸੀਂ ਬੈਠੇ ਫਿਲਮਾਂ ਦੇਖੀ ਜਾਂਦੇ ਤੇ ਇੱਕ ਵਿਆਹ ਦੀ ਮੂਵੀ ਚੱਲਣੀ, ਉਹਦੇ ਬਾਅਦ ਫਿਰ ਕਿਹੜੀ ਫਿਲਮ
ਦੇਖਿਆ ਵਾ।
ਹਾਂ, ਮੈਂ ਫਿਲਮਾਂ, ਮੈਂ ਨਾ ਨਗੀਨਾ ਫਿਲਮ ਦੇਖੀ ਦੀ, ਨਗੀਨਾ ਇੱਕ ਹੋਰ ਪਤਾ ਨਹੀਂ, ਹੋਰ ਨਹੀਂ ਮੇਰੇ ਯਾਦ, ਇਹ ਅਸੀਂ ਕਿਸੇ ਤੇ
ਆ, ਫਿਲਮਾਂ ਚੱਲਣੀਆਂ ਹਨਾ। ਨਹੀਂ,
ਮਿਸਟਰ ਇੰਡੀਆ ਵੀ ਸੀਗੀ ਜਦ ਅਸੀਂ ਛੋਟੇ ਹੁੰਦੇ
ਦੇਖੀ ਦੀ।
ਅਸੀਂ ਪੰਜਾਬੀ ਦੇਖਦੇ ਹੁੰਦੇ ਤੇ ਵੀ ਸਾਡੇ ਪਿੰਡ ਤਾਂ ਪੰਜਾਬੀ ਉਹ ਲਿਆਉਂਦੇ ਤੇ ਜ਼ਿਆਦਾ, ਜਿਕਣਾ ਯਾਰੀ ਜੱਟ ਦੀ ਮੈਨੂੰ ਪਤਾ ਅਸੀਂ
ਤੇ।
ਹਾਂ, ਤਾਂ ਉਹਦੀਆਂ ਹੁੰਦੀਆਂ
ਦੇਖੀ ਤੀ।
ਸਾਡੇ ਘਰ ਦੇ ਨੀ ਜਾਣ
ਤੀਆਂ, ਕਿਹੜਾ ਬਰਿੰਦਰ ਦੀਆਂ ਹੁੰਦੀਆਂ ਤੀਆਂ।
ਵਰਿੰਦਰ ਕੁਮਾਰ, ਵਰਿੰਦਰ ਦੀਆਂ, ਪ੍ਰੀਤੀ ਸਪਰੂ ਔਰ ਵਰਿੰਦਰ ਦੀਆਂ
ਹਾਂ ਹਾਂ, ਉਹਦੀਆਂ ਬਹੁਤ ਦੇਖੀਆਂ।
ਮੈਂ ਕਿਹਾ ਸਾਡੇ ਘਰ ਦੇ ਨੀ ਜਾਣ ਦਿੰਦੇ ਤੇ ਕਿਸੇ ਦੇ।
ਉਹ ਫਿਲਮ।
ਸਾਡਾ ਤਾਂ ਇਕੱਠਾ ਹੀ ਤਾਂ ਨਾ ਵਿਹੜਾ ਫਿਰ ਬਾਹਰ
ਸਾਡਾ ਤਾਂ ਸਾਰਾ ਪਿੰਡ ਇਕੱਠਾ ਹੋ ਜਾਂਦਾ ਤਾ ਯਾਰ, ਪਿੰਡ ਇਕੱਠਾ ਹੋ ਕੇ ਬਹਿੰਦਾ ਤਾ।
ਵੀ ਟੀਵੀ ਹੈਗਾ ਤਾਂ ਸਾਡੇ ਘਰੇ ਬੱਚੇ ਆ ਜਾਂਦੇ ਤੇ ਦੇਖਣ।
ਸਾਡੇ ਆਪਣੇ ਘਰ ਤੇ ਵੀ ਤਾਂ।
ਵੀਸੀਆਰ ਜਾਂ ਕਿਸੇ ਦਾ ਵਿਆਹ ਹੋਇਆ ਹਨਾ, ਸੱਦਾ ਅੱਜ ਸਾਡੇ ਵੀਸੀਆਰ ਆਇਆ।
ਹਾਂ, ਫਿਰ ਸੱਦਾ ਦੇਣ ਜਾਂਦੇ ਤੇ ਵੀ ਸਾਡੇ ਵੀਸੀਆਰ ਲੱਗਿਆ ਲੱਗਿਆ। ਹਾਂ, ਸੱਦਾ ਦੇ ਕੇ ਆਉਂਦੇ ਹੁੰਦੇ ਸੀ, ਜਿੱਦਾਂ ਵਿਆਹ ਨੂੰ ਦਿੰਦੇ ਸੱਦੇ, ਐ
ਹਾਂ, ਵੀਸੀਆਰ।
ਹਾਂ, ਵੀਸੀਆਰ ਦੇਖਣ ਜਾਂਦੇ ਤੇ ਔਰ ਅਸੀਂ
ਲੈ ਕੇ ਜਾਂਦੇ ਹੁੰਦੇ ਸੀ।
ਜਾਣ ਜਾਣ ਨੀ ਦੇਣਾ, ਦਿਲ ਤਾਂ ਕਰਦਾ ਤਾਂ ਜਾਣੇ ਨੂੰ।
ਸਾਰੇ ਰਾਤ ਦੇਖੀ ਜਾਣੀ ਬੈਠੇ ਨੇ।
ਟਾਈਮ ਬਹੁਤ ਚੰਗੇ ਦੇ ਪਹਿਲਾਂ ਵਾਲੇ ਟਾਈਮ
ਬਹੁਤ ਵਧੀਆ ਦੇਖੋ,
ਫਿਰ ਇੰਨਾ ਇੰਨਾ
ਬਹੁਤ ਬਹੁਤ ਵਧੀਆ ਦੇ।
ਸ਼ਾਮ ਤੱਕ ਖੇਲੀ ਜਾਂਦੇ ਤੇ।
ਸ਼ੌਂਕ ਤਾਂ ਵੀਸੀਆਰ ਟੇਬਲ ਪਰ ਰੱਖਿਆ ਹੋਣਾ, ਫਿਰ ਦਰੀਆਂ ਵਿਛਾਈਆਂ ਹੋਣੀਆਂ, ਬੈਠਣੇ ਜਾਂ
ਹਾਂ,
ਹਾਂ
ਪੱਲੀਆਂ ਜਾਂ ਪਿੱਛੇ ਮੰਜੇ।
ਮੰਜੇ ਪਿੱਛੇ ਮੰਜੇ ਡਾਏ ਹੁੰਦੇ ਤੇ ਸਾਰਾ
ਹਾਂ, ਮੁੰਡੇ ਬਹਿ ਜਾਂਦੇ ਹਾਂ।
ਹਾਂ, ਬਹੁਤ ਮਜ਼ਾ
ਸਾਰਾ ਪਿੰਡ ਰਲ ਕੇ ਬੈਠ ਕੇ ਦੇਖਦਾ ਹੁੰਦਾ ਤਾ।
ਬਹੁਤ
ਆਉਂਦਾ ਤਾ ਬਹੁਤ।
ਸਾਡਾ ਗਲੀ 'ਚ ਘਰ ਤਾਂ ਗਲੀ ਭਰ ਜਾਣੀ ਜਦੋਂ ਟੀਵੀ ਦੇਖਣ ਆਣਾ, ਅੰਦਰ ਤਾਂ ਜਗ੍ਹਾ ਨੀ ਰਹਿਣੀ ਬੈਠਣੇ ਨੂੰ।
ਜਦ ਵਿਆਹ ਵੀ ਘਰੇ ਕਰਦੇ ਰਹੇ, ਵਿਆਹ ਵੀ ਘਰੇ ਕਰਦੇ ਰਹੇ, ਕਿੰਨਾ ਮਜ਼ੇ ਆਉਂਦੇ ਸੀ।
ਹਾਂ, ਵਿਆਹ
ਜੇ ਹੁਣ
ਹਾਂ, ਘਰੇ ਮੰਜੇ ਇਕੱਠੇ ਕਰਨੇ ਸਭ ਨਾਲ।
ਸਾਡੇ ਘਰ ਬਹੁਤ
ਚਲੋ, ਅੱਜ
ਹੈਗਾ
ਵਧੀਆ ਦਾ।
ਦੀ ਗੱਲਬਾਤ ਹੈ ਨਾ ਆਪਾਂ ਇੱਥੇ ਹੀ
ਹਾਂ।
ਐਂਡ ਕਰਦੇ ਆ।
ਸਮਾਪਤ ਕਰਦੇ ਹਾਂ, ਹਨਾ।
ਹਾਂ
ਅਗਲੀ ਗੱਲਬਾਤ ਲਈ ਅਸੀਂ ਫੇਰ ਇਕੱਠੇ ਹੋਵਾਂਗੇ।
ਹਾਂ।
ਫਿਰ ਤਦ ਤੱਕ ਲਈ
ਤਦ ਤੱਕ ਲਈ ਸਤਿ ਸ਼੍ਰੀ
ਬੜਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਕਾਲ।
ਯਾਰ।